ਤੁਸੀਂ ਦੇਖ ਰਹੇ ਜੇ Public Time India ਤੇ ਸਾਡੀ ਪ੍ਰੈਸ ਦੀ ਟੀਮ ਅੱਜ ਛੇਹਰਟਾ ਵਿਖੇ ਪਹੁੰਚੀ ਆ, ਜਿੱਥੇ ਕੋਰੀਅਨ ਹਸਪੀਟਲ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਆਓ ਅੰਦਰ ਲੈ ਕੇ ਚੱਲਦੇ ਹਾਂ, ਜਿੱਥੇ ਬਹੁਤ ਹੀ ਨਾਈਸ ਜੋ ਮੈਡਮ ਜੀ ਆ, ਜੋ ਬੱਚਿਆਂ ਦੇ ਇੱਥੇ। ਤੁਸੀਂ ਦੇਖੇ ਜੀ ਕੋਰੀਅਨ ਹਸਪੀਟਲ ਜੋ ਬਹੁਤ ਹੀ ਨਾਈਸ ਹੈ ਔਰ ਹਰ ਇੱਕ ਬੱਚਾ ਇੱਥੋਂ ਤੰਦਰੁਸਤੀ ਹੋ ਕੇ ਜਾਂਦਾ ਹੈ, ਜੋ ਕੇਸ ਇੱਥੇ ਬਹੁਤ ਵਧੀਆ 100% ਠੀਕ ਹੋ ਰਹੇ ਨੇ। ਔਰ ਸਾਡੇ ਜਿਹੜੇ ਇੰਚਾਰਜ ਹੈ ਮੈਡਮ ਜੀ ਅੰਦਰ ਬੈਠੇ, ਆਓ ਅੰਦਰ ਲੈ ਕੇ ਚੱਲਦੇ ਆ।
ਨਮਸਕਾਰ, ਨਮਸਕਾਰ, ਨਮਸਕਾਰ ਜੀ, ਨਮਸਕਾਰ।
ਮੈਡਮ ਜੀ, ਨਮਸਕਾਰ ਜੀ।
ਨਮਸਕਾਰ ਸਰ, ਨਮਸਕਾਰ।
ਤੇ ਆ ਜਿਹੜਾ ਹਸਪੀਟਲ ਹੈ, ਇਹਦਾ ਨਾਂ ਕੀ ਹੈ ਜੀ?
ਸਾਡੇ ਹਸਪੀਟਲ ਦਾ ਨਾਮ ਹੈ ਕੋਰੀਅਨ Shielding Lives Mother Child Care Hospital ਹੈ ਸਾਡਾ। ਛੇਹਰਟਾ ਵਿੱਚ ਆਪਾਂ ਖੋਲ੍ਹਿਆ ਹੈ। ਸਾਨੂੰ ਇੱਥੇ 2 ਸਾਲ ਹੋਏ ਹੈ ਔਰ ਆਪਾਂ ਇੱਕ ਬਹੁਤ ਹੀ ਅੱਛੇ ਵਿਜ਼ਨ ਦੇ ਨਾਲ ਹਸਪੀਟਲ ਖੋਲ੍ਹਿਆ ਕਿ ਜਾ ਕੇ ਕੋਈ ਵੀ ਪ੍ਰੈਗਨੈਂਟ ਲੇਡੀ ਇੱਥੇ ਆਏ, ਉਹਨਾਂ ਦੀ ਪ੍ਰੈਗਨੈਂਸੀ ਦੀ ਲਾਈਫ ਪੂਰੀ ਜਰਨੀ ਜਿਹੜੀ ਹੈ ਉਹ ਬਹੁਤ ਸਮੂਥ ਰਹਿਣੀ ਚਾਹੀਦੀ ਹੈ, ਬਿਨਾਂ ਕਿਸੇ ਡਰ ਤੋਂ ਰਹਿਣੀ ਚਾਹੀਦੀ ਹੈ ਔਰ ਹੈਲਦੀ ਰਹਿਣੀ ਚਾਹੀਦੀ ਹੈ। ਅਸੀਂ ਉਸ ਵਿਜ਼ਨ ਦੇ ਨਾਲ ਇਹ ਹਸਪੀਟਲ ਖੋਲ੍ਹਿਆ।
ਤੇ ਮੈਡਮ ਜੀ, ਜਿਹੜੇ ਬੱਚੇ ਕੋਈ ਵੀ ਆਉਂਦੇ ਆ, ਕਿਹੜੇ ਕਿਹੜੇ ਇਲਾਕੇ ਚੋਂ ਆ ਰਹੇ ਆ ਔਰ ਡੀਲਿੰਗ ਉਹਨਾਂ ਦੀ ਅੱਛੀ ਹੋ ਰਹੀ ਜੀ?
ਬੱਚੇ ਤਾਂ ਨਹੀਂ, ਇੱਥੇ ਲੇਡੀਜ਼, ਪ੍ਰੈਗਨੈਂਟ ਲੇਡੀਜ਼ ਹੀ ਆ ਰਹੀਆਂ ਬੇਸਿਕਲੀ, because ਇਹ mother care hospital ਹੈ ਔਰ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ, ਜਿੱਦਾਂ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਚੱਲਦਾ ਜਾ ਰਿਹਾ ਹੈ ਕਿ ਅਸੀਂ ਇੱਥੇ ਹੈ ਤਾਂ ਉਹ ਆਉਂਦੇ ਆ। ਜਿਹੜਾ ਇੱਕ ਵਾਰੀ ਆਉਂਦਾ, ਫਿਰ ਉਹ ਕਿਤੇ ਨਹੀਂ ਜਾਂਦੇ, ਫਿਰ ਉਹ ਸਾਡੇ ਕੋਲ ਹੀ ਰਹਿੰਦੇ।
ਤੇ ਮੈਡਮ ਜੀ, ਉਹ ਅੱਜ ਤੱਕ ਕਿੰਨੇ ਕੁ ਕੇਸ ਆਪਾਂ ਇਹ ਕਰ ਚੁੱਕੇ ਆ ਜਿਹੜੇ ਬੱਚੇ ਵਧੀਆ ਤੰਦਰੁਸਤ ਗਏ ਇੱਥੋਂ ਜੀ?
ਸਾਡੇ ਜਿੰਨੇ ਵੀ ਬੱਚੇ ਆਏ, ਟੱਚਵੁੱਡ, ਸਾਰੇ ਹੀ ਤੰਦਰੁਸਤ ਗਏ ਹੈ ਔਰ ਇਹਨਾਂ 2 ਸਾਲਾਂ 'ਚ ਅਸੀਂ 300 ਪਲੱਸ ਡਿਲੀਵਰੀਜ਼ ਕਰ ਚੁੱਕੇ ਹਾਂ ਆਲਰੇਡੀ।
ਤੇ ਇਹ ਕਿ ਮਤਲਬ ਇਹ ਤੋਂ ਇਲਾਵਾ ਹੋਰ ਵੀ ਕਿਤੇ ਆਪਣਾ ਇਹਦੀਆਂ ਬ੍ਰਾਂਚਾਂ ਖੋਲ੍ਹੀਆਂ ਜੀ?
ਨਹੀਂ ਨਹੀਂ, ਹਜੇ ਅਸੀਂ ਬਹੁਤ ਮਤਲਬ ਇਸ ਫੀਲਡ ਵਿੱਚ ਆਪਾਂ ਨਵੇਂ ਆਏ ਹਾਂ। 2 ਸਾਲ ਪਹਿਲਾਂ ਹੀ ਆਪਾਂ ਆਪਣਾ ਵੈਂਚਰ ਸ਼ੁਰੂ ਕੀਤਾ ਹੈ। ਸੋ ਹਜੇ ਤਾਂ ਨਹੀਂ, ਹਜੇ ਜਸਟ ਦਾ ਬਿਗਨਿੰਗ, ਮਤਲਬ ਸ਼ੁਰੂਆਤ ਹੈ। ਬਾਕੀ ਵਿਦ ਗੋਡਸ ਗ੍ਰੇਸ ਆਪਾਂ ਅੱਗੇ ਵੀ ਖੋਲਾਂਗੇ।
ਤੇ ਆਪਣਾ ਸ਼ੁਭ ਨੰਬਰ?
ਸਰ, ਉਹ ਹਸਪੀਟਲ ਦਾ ਜਿਹੜਾ ਹਸਪੀਟਲ ਦਾ ਨੰਬਰ ਹੈ ਉਹ ਤੁਹਾਨੂੰ
ਨੰਬਰ ਕੋਈ ਹਸਪੀਟਲ ਦਾ ਜੀ?
ਸਾਡੇ ਹਸਪੀਟਲ ਦਾ ਨੰਬਰ 9876225100। ਇਹ ਹਸਪੀਟਲ ਦੇ ਰਿਸੈਪਸ਼ਨ ਦਾ ਨੰਬਰ ਹੈ। ਇਨ ਕੇਸ ਕਿਸੇ ਨੂੰ ਕੋਈ ਪ੍ਰੋਬਲਮ ਹੈ ਜਾਂ ਕੋਈ ਕੁਐਰੀ ਹੈ ਤੇ ਕਾਲ ਕਰਕੇ ਪੁੱਛ ਸਕਦਾ ਹੈ। ਬਾਕੀ ਪ੍ਰੈਗਨੈਂਸੀ ਰਿਲੇਟਡ ਜਾਂ ਮਾਵਾਂ ਜਾਂ ਬੱਚੇਦਾਨੀ ਦੇ ਰਿਲੇਟਡ ਕੋਈ ਵੀ ਇਸ਼ੂ ਹੋਵੇ, ਤੁਸੀਂ ਇੱਥੇ ਕਾਲ ਕਰ ਸਕਦੇ ਹੋ। Thank you.
ਤੇ ਮੈਡਮ ਜੀ, ਜਿਸ ਤਰ੍ਹਾਂ ਹੁਣ ਤੁਸੀਂ ਹੁਣੇ ਗੱਲ ਕੀਤੀ ਆ ਵੀ ਕੋਈ ਅੰਦਰੂਨੀ ਆਪਣੇ ਪਾਰਟ ਦੇ ਵਿੱਚ ਕਿਸ ਤਰ੍ਹਾਂ ਦਾ ਵੀ ਕੋਈ ਡਿਫੈਕਟ ਪਏ, ਉਹਦੇ ਬਾਰੇ ਕੀ ਕੀ ਆਪਾਂ ਉਹਦਾ ਇਲਾਜ ਕਰ ਰਹੇ ਹਾਂ ਜੀ?
ਬੜੇ ਤਰ੍ਹਾਂ ਦੇ ਇਲਾਜ ਹੁੰਦੇ ਆ। ਡਿਫੈਕਟ ਤਾਂ ਨਹੀਂ, ਬਹੁਤ ਸਾਰੀਆਂ ਕੋਈ ਪ੍ਰੋਬਲਮਸ ਹੁੰਦੀਆਂ। ਅੱਜ ਕੱਲ੍ਹ ਸਾਡੇ ਰਹਿਣ ਸਹਿਣ ਕਰਕੇ, ਸਾਡੇ ਲਿਵਿੰਗ ਲਾਈਫ ਸਟਾਈਲ ਕਰਕੇ ਸਾਨੂੰ ਬਹੁਤ ਸਾਰੀ ਪ੍ਰੋਬਲਮਸ ਆਉਂਦੀਆਂ, ਹਾਰਮੋਨਲ ਇੰਬੈਲੈਂਸ ਆ ਜਾਂਦੇ
ਨਹੀਂ ਮੈਡਮ ਜੀ, ਤੁਸੀਂ ਅੰਦਰੂਨੀ ਪਾਰਟ ਦੀ ਗੱਲ ਕੀਤੀ ਉਹਦੇ
ਅੰਦਰੂਨੀ ਪਾਰਟ ਦੇ ਬਾਰੇ ਦੱਸ ਰਹੀ ਹਾਂ ਸਰ ਮੈਂ ਕਿ ਜਦੋਂ ਹਾਰਮੋਨਲ ਇੰਬੈਲੈਂਸ ਹੁੰਦੀ ਹੈ, ਕੁੜੀਆਂ ਨੂੰ ਪੀਰੀਅਡਸ ਪ੍ਰੋਬਲਮ ਆ ਜਾਂਦੀ ਹੈ, ਕਈਆਂ ਨੂੰ ਰਸੌਲੀਆਂ ਆ ਜਾਂਦੀਆਂ, ਬੜੇ ਤਰ੍ਹਾਂ ਦੀ ਦਿੱਕਤਾਂ ਹੁੰਦੀਆਂ ਲੇਡੀਜ਼ ਨੂੰ, ਕਈ ਵਾਰੀ ਉਹ ਨਹੀਂ ਸ਼ੇਅਰ ਕਰ ਪਾਉਂਦੇ ਬਾਹਰ ਜਾ ਕੇ। ਸੋ ਇਹ ਅਸੀਂ ਇੱਕ ਸੇਫ ਪਲੇਸ ਬਣਾਇਆ ਹੈ ਤਾਂ ਕਿ ਉਹ ਇੱਥੇ ਆਉਣ, ਆਪਣੀ ਗੱਲ ਖੁੱਲ੍ਹ ਕੇ ਕਰਨ, ਤਾਂ ਕਿ ਕੋਈ ਪ੍ਰੋਬਲਮ ਹੈ ਤਾਂ ਆਪਾਂ ਉਹਦਾ ਹੱਲ ਲੱਭ ਸਕੀਏ।
ਸਰ ਜੀ, ਉਹ ਇੱਕ ਇਸ ਤੋਂ ਇਲਾਵਾ ਜੇ ਅਗਰ ਆਪਰੇਸ਼ਨ ਤੋਂ ਇਲਾਵਾ ਕੁਝ ਹੋਰ ਹੀ ਸਮੱਸਿਆ ਹੱਲ ਹੋ ਸਕਦੀ ਕਿ ਇਕੱਲਾ ਆਪਰੇਸ਼ਨ ਹੀ ਹੋ ਸਕਦਾ ਜੀ ਮਸਲਾ?
ਨਹੀਂ ਨਹੀਂ, ਅੱਜ ਕੱਲ੍ਹ ਮੈਡੀਕਲ ਐਡਵਾਂਸਮੈਂਟ ਬਹੁਤ ਜ਼ਿਆਦਾ ਹੋ ਗਈ ਹੈ। ਸਿਰਫ ਆਪਰੇਸ਼ਨ ਹੀ ਨਹੀਂ, ਬਹੁਤ ਸਾਰੀ ਦਵਾਈਆਂ ਆਉਂਦੀਆਂ, ਜਿੱਦਾਂ ਸਾਡੇ ਰਸੌਲੀਆਂ ਵਾਸਤੇ ਆਉਂਦੀਆਂ ਜਾਂ ਕਿ ਬੜੀ ਸਾਰੀ ਚੀਜ਼ਾਂ ਹੈ, ਬੜੀਆਂ ਕੁਝ ਜੇ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਹੈ, ਜੇ ਲੋਕਾਂ ਤੱਕ ਨਹੀਂ ਪਹੁੰਚ ਪਾਇਆ ਹੈ, ਤਾਂ ਉਹ ਸਾਡੇ ਕੋਲ ਇੱਥੇ ਅਵੇਲੇਬਲ ਹੈ। ਪੇਸ਼ੈਂਟ ਆਉਣਗੇ ਤਾਂ ਆਪਾਂ ਉਹਨਾਂ ਨੂੰ ਗਾਈਡ ਕਰਾਂਗੇ ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਕੀ ਕੀ ਆਪਸ਼ਨਸ ਅਵੇਲੇਬਲ ਹੈ।
Thanks ਜੀ।
Thank you so much, sir, thank you.
Press the team ਜੋ ਕੋਰੀਅਨ ਹਸਪੀਟਲ ਛੇਹਰਟਾ ਵਿਖੇ ਆ, ਜੋ ਬਹੁਤ ਹੀ ਅੱਛੇ ਇਲਾਜ ਕਰ ਰਹੇ ਨੇ।